Thank you ਜੀ। ਅੱਜ, ਹਾਂਜੀ, ਅੱਜ ਅਸੀਂ ਇਹ ਮਾਰੂਤੀ ਦੀ ਗੱਡੀ ਭੁੱਲਰ ਸਰ ਦੇ ਥਰੂ ਲਾਂਚ ਕਰੀ, ਵਿਕਟੋਰਿਸ। ਸੋ ਗੁਲਜ਼ਾਰ ਮੋਟਰਸ ਦੇ ਬਿਹਾਫ ਤੇ ਮੈਂ ਸਾਰਿਆਂ ਤੁਹਾਡੇ ਦਾ ਧੰਨਵਾਦ ਕਰਦਾ, ਤੁਸੀਂ ਸਾਰੇ ਆਏ, ਪਹੁੰਚੇ ਤੇ ਗੱਡੀ ਨੂੰ ਦੇਖਿਆ। ਇਹ ਗੱਡੀ ਵਨ ਆਫ ਦਾ ਜਿਹੜੀ feature wise one of the first ਪਾਏ ਨੇ, ਐਡਾਸ ਫੀਚਰ ਨੇ, ਫੁੱਲੀ ਹਾਈਬ੍ਰਿਡ ਹੈ। ਇਹਦੇ ਵਿੱਚ ਮਿਊਜ਼ਿਕ ਸਿਸਟਮ ਜਿਹੜਾ state of art music system ਲਗਾਇਆ ਗਿਆ ਹੈ, ਸੇਫਟੀ ਦਾ ਖਾਸ ਧਿਆਨ ਰੱਖਿਆ ਗਿਆ ਹੈ ਤੇ ਮਾਈਲੇਜ ਵੀ ਇਹਦੀ ਕਾਫੀ ਅੱਛੀ, 28 ਤੋਂ 30 ਤੱਕ ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ ਜੀ।
ਸਰ, ਇੱਕ ਜੀਐਸਟੀ ਤੋਂ ਬਹੁਤ ਵੱਡੀ ਰਾਹਤ ਮਿਲੀ ਹੈ।
ਹਾਂਜੀ, ਜਿਵੇਂ ਤੁਸੀਂ ਦੇਖਿਆ ਹੋਵੇਗਾ ਆਉਂਦੇ ਆ ਕਿ ਸ਼ੋਰੂਮ ਦੇ ਵਿੱਚ ਫਲੋ ਆਫ ਕਸਟਮਰ ਜਿਸ ਦਿਨ ਤੋਂ ਜੀਐਸਟੀ ਰੇਟ ਘਟਿਆ 22 ਤਰੀਕ ਤੋਂ, ਇੱਕਦਮ ਡਬਲ ਤੋਂ ਵੀ ਜ਼ਿਆਦਾ ਹੋ ਗਿਆ। ਸਾਡੀਆਂ ਇਨਕੁਆਇਰੀਆਂ ਜਿਹੜੀਆਂ ਨੇ 100% ਤੋਂ ਜ਼ਿਆਦਾ ਵਧੀਆਂ ਨੇ। ਲਾਸਟ ਮੰਥ ਅਸੀਂ ਕਲੋਜ਼ ਕੀਤਾ ਅਬਾਊਟ 78% ਗਰੋਥ ਤੇ, ਤੇ ਹੋਪਫੁਲੀ ਇਸ ਮੰਥ ਦੇ ਵਿੱਚ ਵੀ, ਪਿਛਲੇ ਮਹੀਨੇ ਅਸੀਂ 550 ਗੱਡੀ ਡਿਲੀਵਰ ਕੀਤੀ ਸਿਰਫ 8-9 ਦਿਨਾਂ ਦੇ ਵਿੱਚ, ਨਰਾਤਿਆਂ ਦੇ ਵਿੱਚ, ਤੇ ਇਸ ਮੰਥ ਦੇ ਵਿੱਚ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਅਸੀਂ 700 ਤੋਂ ਜ਼ਿਆਦਾ ਕ੍ਰਾਸ ਕਰਾਂਗੇ। ਤੇ ਵੀ thank you government and Modi ji ਕਿ ਉਹਨਾਂ ਨੇ ਜਿਹੜਾ ਪ੍ਰਾਈਸ ਰਿਡਕਸ਼ਨ ਕੀਤਾ ਐਂਡ ਮਾਰੂਤੀ ਜਿਨ੍ਹਾਂ ਨੇ ਜੀਐਸਟੀ ਤੋਂ ਇਲਾਵਾ ਵੀ ਪ੍ਰਾਈਸ ਰਿਡਕਸ਼ਨ ਕਰਕੇ ਇੱਕਦਮ ਮਾਰਕੀਟ ਦੇ ਵਿੱਚ ਦੁਬਾਰਾ ਬੂਮ ਲਿਆ। Thank you.
Sir, ਅੱਜ ਕਾਰ ਲਾਂਚਿੰਗ ਤੇ ਆਏ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਹਰਕੀਰਤ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ। ਮਾਰੂਤੀ ਦੀ ਜਿਹੜੀ ਇਹਨਾਂ ਨੇ ਨਿਊ ਗੱਡੀ ਇਹਨਾਂ ਦੀ ਵਿਕਟੋਰਿਸ ਲਾਂਚ ਕੀਤੀ ਆ ਤੇ ਕਸਟਮਰਸ ਵਾਸਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਆਪਸ਼ਨ ਗੱਡੀਆਂ ਦੇ ਸੈਗਮੈਂਟ ਦੇ ਵਿੱਚ ਆਈ ਹੈਗੀ ਆ। ਹਰਕੀਰਤ ਜੀ ਦੱਸ ਰਹੇ ਸੀਗੇ ਵੀ ਇਹਦੇ ਵਿੱਚ ਕਾਫੀ ਜਿਹੜੇ ਫੀਚਰਸ ਜਿਹੜੇ ਹੈਗੇ ਆ ਕਾਰ ਕੰਪਨੀ ਵੱਲੋਂ ਦਿੱਤੇ ਗਏ ਨੇ ਤੇ ਮੇਰੀਆਂ ਜਿਹੜੀਆਂ ਬੈਸਟ ਵਿਸ਼ੇਸ ਨੇ ਉਹ ਹਰਕੀਰਤ ਜੀ ਨਾਲ, ਇਹਨਾਂ ਦੀ ਟੀਮ ਦੇ ਨਾਲ ਆ। ਤੇ ਦੀਵਾਲੀ ਦਾ ਸੀਜ਼ਨ ਆਉਣ ਵਾਲਾ ਹੈਗਾ, ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਲੈ ਕੇ ਆਵੇ।
ਸਭ ਬਹੁਤ
ਮੇਰਾ ਨਾਮ ਗੌਰਵ ਪਪਨੇਜਾ ਹੈ। ਮੈਂ ਉੱਥੇ ਐਜ ਏ ਸੇਲਸ ਮੈਨੇਜਰ ਹਾਂ ਤੇ ਅੱਜ ਅਸੀਂ ਨਿਊ ਵਿਕਟੋਰੀਅਸ ਲਾਂਚ ਕਰ ਰਹੇ ਹਾਂ, ਜਿਹਦਾ ਕਿ ਬਹੁਤ ਅੱਛਾ ਰਿਸਪੌਂਸ ਸਾਨੂੰ ਮਿਲ ਰਿਹਾ ਹੈ। ਇਸ ਸੈਗਮੈਂਟ ਦੀ ਕਾਫੀ ਡਿਮਾਂਡ ਹੈ ਤੇ ਮਾਰੂਤੀ ਨੇ ਇੱਕ ਨਵਾਂ ਪ੍ਰੋਡਕਟ ਲਾਂਚ ਕੀਤਾ ਹੈ ਵਿਕਟੋਰੀਅਸ, ਜੋ ਕਿ 21 ਮਾਡਲ ਆ ਰਿਹਾ ਦੇ। ਟੋਟਲ ਵਿਕਟੋਰੀਅਸ ਦੇ 21 ਮਾਡਲ ਹੈ, 10 ਕਲਰ ਆ ਰਿਹਾ ਦੇ ਤੇ ਅੱਜ ਆਪਾਂ ਨੂੰ ਲਾਂਚ ਕਰ ਰਹੇ ਹਾਂ। ਲਾਂਚ ਕਰਨ ਜਿਹੜੇ ਆ ਰਹੇ ਆ ਲੁਧਿਆਣਾ ਏਡੀਸੀਪੀ ਰਮਨਦੀਪ ਭੁੱਲਰ ਜੀ ਆ ਰਹੇ ਆ, ਜੋ ਅੱਜ ਇਹਨੂੰ ਲਾਂਚ ਕਰਨਗੇ ਕਾਰ ਨੂੰ। ਤੇ ਮਾਰਕੀਟ ਤੋਂ ਵੀ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈਗਾ। ਵੇਟਿੰਗ ਤੇ ਕਾਰ ਚੱਲ ਰਹੀ ਹੈਗੀ ਤੇ ਕਾਫੀ ਐਡਵਾਂਸ ਫੀਚਰਸ ਕੰਪਨੀਆਂ ਨੇ ਇੱਧਰ ਦਿੱਤੇ ਹੈਗੇ, ਜੋ ਕਿ ਅੱਜਕੱਲ ਮਾਰਕੀਟ 'ਚ ਚੱਲ ਰਿਹਾ ਹੈਗਾ, ਅਦਰਸ ਕੰਪੀਟੀਟਰਸ ਦੇ ਰਹੇ ਆ, ਉਸ ਤੋਂ ਪਲੱਸ ਫੀਚਰਸ ਕੰਪਨੀ ਨੇ ਇਸ ਕਾਰ 'ਚ ਦਿੱਤੇ ਹੈ। ਫੀਚਰਸ ਅਗਰ ਤੁਸੀਂ ਦੇਖੋ ਸੀ, ਅਡਾਸ ਲੈਵਲ 2 ਕੰਪਨੀ ਨੇ ਜੋ ਦਿੱਤਾ ਹੈਗਾ, ਜੋ ਕਿ ਬਹੁਤ ਜ਼ਿਆਦਾ ਐਡਵਾਂਸ ਫੀਚਰ ਹੈ ਤੇ ਇਹਨਾਂ ਨੇ ਸੀਐਨਜੀ ਵੀ ਦਿੱਤੀ ਹੈ ਇਸ ਕਾਰ 'ਚ। ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਹੈ ਸੀਐਨਜੀ ਦਾ, ਇਹਨਾਂ ਨੇ ਜਿਹੜਾ ਸੀਐਨਜੀ ਟੈਂਕ ਦਿੱਤਾ ਉਹ ਅੰਡਰ ਬੋਡੀ ਦਿੱਤਾ ਹੈ, ਜੋ ਕਿ ਇੱਕ ਬਹੁਤ ਸੇਫਟੀ ਵੀ ਹੈ, ਜਿਹਦੇ ਨਾਲ ਕਸਟਮਰ ਨੂੰ ਬੂਟ ਸਪੇਸ ਵੀ ਮਿਲ ਜਾਏਗੀ। ਤੇ ਟੇਲ ਗੇਟ ਹੈਗਾ, ਉਹ ਵੀ ਆਟੋਮੈਟਿਕਲੀ ਇਹਨਾਂ ਨੇ ਟੇਲ ਗੇਟ ਦਿੱਤਾ, ਬੂਟ ਆਟੋਮੈਟਿਕ ਓਪਨ ਹੋ ਜਾਏਗਾ ਉਹਦਾ।
ਸਰ, ਅਗਰ
ਮਾਈਲੇਜ ਦੀ ਗੱਲ ਕਰੀਏ ਤਾਂ ਦੇਖੋ ਸਰ, ਆਪਾਂ ਮਾਈਲੇਜ ਦੇਖੀਏ, ਪੈਟਰੋਲ 'ਚ 21 ਦੀ ਅਪਰੋਕਸ ਮਾਈਲੇਜ ਹੈਗੀ। ਉਸ ਤੋਂ ਬਾਅਦ ਅਗਰ CNG ਦੇਖਾਂਗੇ, 27 ਦੀ ਮਾਈਲੇਜ ਹੈ। ਮਤਲਬ 21 ਤੋਂ ਲੈ ਕੇ 28 ਤੱਕ ਮਾਈਲੇਜ ਦੇਗੀ ਕਾਰ। ਵੇਰੀਐਂਟ ਵਾਈਜ਼ ਹੈ, CNG ਦੀ ਅਲੱਗ ਹੈ, ਪੈਟਰੋਲ ਦੀ ਅਲੱਗ ਹੈ, ਸਟਰੋਂਗ ਹਾਈਬ੍ਰਿਡ ਦੀ ਅਲੱਗ ਹੈਗੀ ਮਾਈਲੇਜ। ਅਗਰ ਪ੍ਰਾਈਸ ਸਟਾਰ ਆਪਾਂ ਗੱਲ ਕਰੀਏ ਤਾਂ 10.5 ਲੱਖ ਤੋਂ ਲੈ ਕੇ ਅਪਰੋਕਸ 23 ਲੱਖ ਤੱਕ ਕਾਰ ਆ ਜਾਏਗੀ।
ਸਰ, ਅਗਰ ਕਲਰ ਦੀ ਗੱਲ ਕਰ ਲਈਏ, ਕਲਰ ਕਿੰਨੇ ਅਵੇਲੇਬਲ?
ਕਲਰ 10 ਕਲਰ ਇਹਦੇ ਚ ਆ ਰਹੇ ਆ ਸਰ। ਹਾਂਜੀ, ਟੋਟਲ 10 ਕਲਰਸ ਆ ਇਹਦੇ ਵਿੱਚ।
ਦੀਵਾਲੀ ਨੂੰ ਲੈ ਕੇ ਕੋਈ ਆਫਰ ਵਗੈਰਾ?
ਦੀਵਾਲੀ ਨੂੰ ਲੈ ਕੇ ਜੀ ਆਫਰਸ ਚੱਲ ਰਹੀ ਹੈ। ਨਿਊ ਕਾਰ ਲਾਂਚ ਹੋਈ ਹੈ, ਅਜੇ ਤੇ ਫਿਲਹਾਲ ਕੋਈ ਆਫਰਸ ਨਹੀਂ ਦੇ ਰਹੀ ਕੰਪਨੀ, ਕਿਉਂਕਿ ਨਿਊਲੀ ਪ੍ਰੋਡਕਟ ਲਾਂਚ ਹੋਇਆ ਹੈ। ਬਾਕੀ ਅਦਰਸ ਮਾਡਲ ਤੇ ਸਾਡੇ ਬਹੁਤ ਅੱਛੀ ਆਫਰਸ ਚੱਲ ਰਹੀ ਹੈ। ਤੁਸੀਂ ਸ਼ੋਰੂਮ ਕਰਾਊਡ ਦੇਖ ਹੀ ਰਹੇ ਹੋ, ਬਹੁਤ ਅੱਛਾ ਰਿਸਪੌਂਸ ਆ ਰਿਹਾ ਮਾਰਕੀਟ 'ਚੋਂ। ਕਸਟਮਰ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਇੱਕ ਵਾਰ ਵਿਜ਼ਿਟ ਕਰੋ ਗੁਲਜ਼ਾਰ ਮੋਟਰ, ਟੋਲੇਵਾਲ, ਲੁਧਿਆਣਾ ਤੇ ਟੈਸਟ ਡਰਾਈਵ ਬੁੱਕ ਕਰੋ, ਗੱਡੀ ਦੀ ਟੈਸਟ ਡਰਾਈਵ ਲਓ ਤੇ ਗੱਡੀ ਨੂੰ ਇੱਕ ਵਾਰ ਫੀਲ ਕਰੋ। ਬਹੁਤ ਅੱਛਾ, ਮਤਲਬ ਕਿ ਤੁਹਾਨੂੰ ਅੱਛੀ ਕਾਰ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਸਰ, ਮੇਰਾ ਨਾਮ ਜਸਵਿੰਦਰ ਹੈ ਜੀ।
ਜੀ, ਅੱਜ ਜਿਹੜੀ ਗੱਡੀ ਲਾਂਚ ਕੀਤੀ?
ਹਾਂਜੀ, ਅੱਜ ਸਰ ਵਿਕਟੋਰਿਸ ਲਾਂਚ ਹੋਈ ਹੈ ਸਾਡੀ ਇਹ ਕਾਰ। ਇਹ ਸਾਡਾ ਅਰੀਨਾ ਦੇ ਵਿੱਚ ਪਹਿਲਾ ਇੱਦਾਂ ਦਾ ਪ੍ਰੋਡਕਟ ਹੈ ਜਿਹੜੇ ਇੰਨੇ ਲੈਸ਼ ਫੀਚਰਸ ਨਾਲ ਆਇਆ ਹੈ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੀਚਰ ਹੈ ਜਿਹੜੇ ਕਿ ਸਾਡੀ ਪਹਿਲੀ ਵਾਰ ਅਰੀਨਾ ਦੇ ਵਿੱਚ ਆਇਆ। ਸਾਰਿਆਂ ਨਾਲੋਂ ਵੱਡੀ ਗੱਲ ਪਹਿਲਾਂ ਸਰ, ਸਾਡੀ ਕਾਰ, ਇਸ ਕਾਰ ਦੇ ਵਿੱਚ ਅਡਾਸ ਫੀਚਰ ਹੈ ਲੈਵਲ 2, ਜਿਹੜਾ ਕਿ ਸਾਡੀ ਕਿਸੇ ਵੀ ਮਾਰੂਤੀ ਦੀ ਕਾਰ ਦੇ ਵਿੱਚ ਨਹੀਂ ਹੈਗਾ, ਜਿਹੜਾ ਕਿ ਇਹ ਅਡਾਸ ਜਿਹੜਾ ਸਾਡੀ ਹੁਣ ਇਹ ਜਿਹੜੀ ਸੇਲਸ ਨੂੰ ਜ਼ਿਆਦਾ ਇਨਹਾਂਸ ਕਰ ਰਿਹਾ, ਜਿਹੜਾ ਸੇਲ ਦਾ ਲੋਕਾਂ ਦਾ ਹੁੰਗਾਰਾ ਜਿਹੜਾ ਹੋਰ ਮਿਲ ਰਿਹਾ ਸਾਨੂੰ। ਉਸ ਤੋਂ ਬਾਅਦ ਇਹ 'ਚ 360 ਕੈਮਰਾ ਆ ਜਾਂਦਾ ਹੈ ਜੀ, ਜਿਹੜੀਆਂ ਸਾਡੇ ਚਾਰੇ ਸਾਈਡਾਂ ਕਵਰ ਕਰਦਾ ਹੈ, ਠੀਕ ਹੈ। ਜਿਸ ਤੋਂ ਬਾਅਦ ਵੈਂਟੀਲੇਟਡ ਸੀਟਸ ਆ ਜਾਂਦੀਆਂ। ਗਰਮੀਆਂ ਦੇ ਵਿੱਚ ਜਿੱਦਾਂ ਆਪਾਂ ਨੂੰ ਆਪਣੀ ਪਿੱਠ ਤੇ ਬੜਾ ਪਸੀਨਾ ਵਗੈਰਾ ਆਉਂਦਾ ਸੀ, ਉਹਦੇ ਨਾਲ ਹੁਣ ਆਪਾਂ ਵੈਂਟੀਲੇਟਡ ਸੀਟਸ ਆਪਾਂ ਯੂਜ਼ ਕਰਦੇ ਹਾਂ, ਤਾਂ ਆਪਾਂ ਇਸ ਚੀਜ਼ ਤੋਂ ਆਪਾਂ ਨੂੰ ਠੰਡਕ ਪੂਰੀ ਮਿਲਦੀ ਹੈ, ਤਾਂ ਆਪਣੀ ਵਧੀਆ ਇਸ ਦਾ ਫਾਇਦਾ ਮਿਲਦਾ ਹੈ। ਨੈਕਸਟ ਇਹ 'ਚ ਪੁਸ਼ ਬਟਨ ਆ ਜਾਂਦਾ ਹੈ ਭਾਜੀ। ਇਹਦੇ 'ਚ ਭਾਜੀ ਅਲੱਗ-ਅਲੱਗ ਤਰ੍ਹਾਂ ਦੇ ਕਲਰ ਆਉਂਦੇ ਨੇ, ਬਲੈਕ ਆਉਂਦਾ ਹੈ, ਗ੍ਰੀਨ ਆਉਂਦਾ ਹੈ, ਰੈੱਡ ਆਉਂਦਾ, ਵਾਈਟ ਆਉਂਦਾ, ਜਿਹੜਾ ਕਿ ਕਸਟਮਰ ਦਾ ਮਤਲਬ ਵਧੀਆ ਉਹਦਾ ਰਿਸਪੌਂਸ ਮਿਲ ਰਿਹਾ ਸਰ ਇਹਦੇ 'ਚ। ਤੇ ਉਸ ਤੋਂ ਬਾਅਦ ਆਪਣੇ ਸਰ ਇਹ ਪਹਿਲਾ ਸੈਗਮੈਂਟ ਇੱਦਾਂ ਦਾ ਜਿਹੜਾ ਕਰੇਟਾ ਨੂੰ ਕੰਪੀਟੀਟ ਕਰ ਰਿਹਾ, ਉਹਦੀ ਸੈਲਟੋਸ ਨੂੰ ਕੰਪੀਟੀਟ ਕਰ ਰਿਹਾ ਕੀਆ ਦੀ, ਤੇ ਹੁਣ ਲੋਕੀ ਉਹ ਉੱਦਾਂ ਦੀਆਂ ਗੱਡੀਆਂ ਛੱਡ ਕੇ ਇੱਧਰ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਭਾਜੀ।
ਠੀਕ ਹੈ।
Thank you.